NRI ਵੀਰਾਂ ਦੇ ਫੋਨ ਆ ਰਹੇ ਸੀਗੇ, ਪ੍ਰਮੋਟਰ ਵੀਰਾਂ ਦੇ ਫੋਨ ਆ ਰਹੇ ਸੀ, ਕਹਿੰਦੇ ਵੀ ਦੀਪੇ ਬਾਈ ਦੇ ਘਰ ਦੇ ਹਾਲਾਤ ਦਿਖਾਓ। ਇਹ ਵੀਰੇ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਲਾਈਵ, ਇਹ ਬਾਈ ਦੇ ਘਰ ਦੇ ਹਾਲਾਤ ਨੇ, ਸਾਰੇ ਪਾਸੋਂ ਕੱਚਾ ਤੇ ਬਾਲਿਆਂ ਦੀ ਛੱਤ ਆ। ਇਹ ਤੁਸੀਂ ਦੱਸ ਰਹੇ ਸੀ ਬਾਈ ਚੂਣ ਲੱਗੀ ਸੀ ਹੁਣ।
ਇਹ ਪਾਣੀ ਕਰਕੇ ਇੱਥੇ ਆਹ ਦੇਖੋ, ਉਹ ਦੇਖੋ, ਪੱਤੀ ਲਾਈ ਹੋਈ ਆ।
ਹਾਂ ਹਾਂ
ਉੱਥੋਂ ਬਾਲਾ ਟੁੱਟ ਗਿਆ ਸੀਗਾ ਇੱਕ। ਥੱਲੇ ਤਾਂ ਬਸ ਇੱਕੇ ਕਮਰਾ ਹੀ ਆਹੀ ਤਾਂ ਆਪਣਾ ਇੱਕ ਚਵਾਰਾ ਬਣਾਇਆ ਹੋਇਆ ਉੱਤੇ।
ਕਮਰਾ ਇੱਕ ਹੀ ਆ ਨੀਚੇ।
ਬਸ ਇੱਕੇ ਕਮਰਾ ਬਾਈ, ਬਰਾਂਡਾ ਹੈ ਮਾੜਾ ਜਿਹਾ ਉੱਤੇ, ਬਾਕੀ ਉੱਥੇ ਹੀ ਆਪਣਾ ਜੇ ਕੋਈ ਗੈਸਟ ਆ ਜੇ ਉਰੇ ਪਾ ਦਿੰਦੇ ਉੱਤੇ, ਤੇ ਆਪਾਂ ਅਸੀਂ ਦੋਏ ਜੀ ਥੱਲੇ ਬਹਿ ਜਾਂਦੇ ਆ।
ਹਾਂ, ਅੱਛਾ,
ਉੱਥੇ ਹੀ ਆਪਣਾ ਰਸੋਈ ਆ, ਉਹੀ ਆਪਣਾ ਸਟੋਰ ਰੂਮ ਹੈ, ਉੱਥੇ ਹੀ ਆਪਣਾ ਸਾਰਾ ਕੁਝ ਉਹੀ ਆ, ਬਸ ਇੱਕੇ ਕੰਮ।
ਹਾਂ, ਇੱਕੇ ਕਮਰੇ 'ਚ ਰਸੋਈ ਸਾਰਾ ਕੁਝ।
ਹਾਂ ਬਸ ਨਾ ਤਾਂ ਮੇਰੇ ਘਰੇ ਬਾਥਰੂਮ ਸੀ, ਹੈਂ, ਲੈਟਰਿੰਗ ਦਾ ਕੋਈ ਪ੍ਰਬੰਧ ਨਹੀਂ ਸੀ।
ਇਹ ਅੱਛਾ।
ਤਾਂ ਮੈਂ ਇੱਥੇ ਕਈ ਵਾਰੀ ਰੋਣ ਲੱਗ ਜਾਂਦਾ ਪਿਆ ਪਿਆ ਵੀ ਯਾਰ ਹੁਣ ਹਾਂ ਹਾਂ ਸੈੱਟ ਹੋ ਜਾਣਾ ਮੈਂ, ਕੋਈ ਚੱਕਰ ਨਹੀਂ।
ਕਿਉਂ?
ਸਰੀਰ ਮੇਰਾ ਲੋਹੇ ਵਰਗਾ ਪਿਆ, ਆਹ ਦੇਖੋ ਜਮੀ ਰਾੜ ਵਰਗਾ ਸਰੀਰ ਆ।
ਅੱਛਾ, ਹਾਂ,
ਤੇ ਉਹੀ ਮੈਂ ਫਿਰ ਘਰੇ ਥੋੜਾ ਸੌਦਾ ਲੈ ਆਇਆ।
300 ਰੁਪਏ ਦਾ ਸੌਦਾ ਲੈ ਕੇ ਆਏ।
ਹਾਂ ਬਸ 2 ਕਿਲੋ ਚੀਨੀ ਤੇ ਚਾਹ ਪੱਤੀ ਦਾ ਪੈਕਟ ਇੱਕ ਬਸ।
ਹਾਂ। ਸਾਰੇ ਵੀਰ ਬਾਈ ਦੀ ਸਪੋਰਟ ਕਰਿਓ। ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ 2-2 ਕਿੱਲੋ ਬਾਈ ਜਿਹੜੀ ਚੀਨੀ ਲਿਆ ਲਿਆ ਕੇ ਗੁਜ਼ਾਰਾ ਕਰ ਰਿਹਾ। ਬਾਈ ਦਾ ਘਰ ਵੀ ਕੱਚਾ ਤੇ ਥੱਲੇ ਵੀ ਬਹੁਤ ਹਾਲਾਤ ਨੇ, ਇੱਕੋ ਕਮਰਾ, ਇੱਕੋ ਕਮਰੇ 'ਚ ਰਸੋਈ ਆ, ਉਹੀ ਗੈਸਟ ਰੂਮ ਆ, ਉੱਥੇ ਹੀ ਪੈਂਦੇ ਨੇ, ਮੱਝ ਰੱਖੀ ਹੋਈ ਆ ਬਾਈ ਨੇ, ਸਾਰਾ ਕੁਝ ਮਤਲਬ ਕਿ ਉੱਥੇ ਹੀ ਹੈ। ਜੇ ਕਈ ਵਾਰ ਕੋਈ ਰਿਸ਼ਤੇਦਾਰ ਵੀ ਆਉਂਦਾ ਬਾਈ ਦੇ ਘਰੇ, ਉਹਨੂੰ ਵੀ ਕਿਤੇ ਨਾ ਕਿਤੇ ਇੱਕ ਵਾਰ ਰੱਖਣਾ ਔਖਾ ਹੋ ਜਾਂਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗਿਆਨ ਸਿੰਘ। ਦੋਸਤੋ, ਦੀਪੇ ਬਾਈ ਨੂੰ ਹੁਣ ਤੁਸੀਂ ਸਾਰੇ ਜਾਣਦੇ ਹੋ। ਪਹਿਲਾਂ ਤਾਂ ਬਾਈ ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਬਾਈ ਨੂੰ ਸਪੋਰਟ ਕਰਿਆ, ਬਾਈ ਦੀ ਵੀਡੀਓ ਨੂੰ ਸਪੋਰਟ ਕਰਿਆ, ਸ਼ੇਅਰ ਕਰਿਆ। ਅੱਜ ਫਿਰ ਦੀਪੇ ਬਾਈ ਨੂੰ ਆਪਾਂ ਫੇਰ ਮਿਲੇ ਆ ਕੇ। ਦੀਪੇ ਬਾਈ ਦੇ ਇਸ ਟਾਈਮ ਅਸੀਂ ਘਰੇ ਖੜੇ ਆ। ਸਾਨੂੰ ਬਹੁਤ ਫੋਨ ਆਏ ਕਿ ਦੀਪੇ ਬਾਈ ਦੇ ਜਿਹੜੇ ਘਰ ਦੇ ਹਾਲਾਤ ਸਾਡੇ ਨਾਲ ਸਾਂਝੇ ਕਰੇ ਜਾਣ, ਸਾਨੂੰ ਉਹ ਤਸਵੀਰਾਂ ਦਿਖਾਈਆਂ ਜਾਣ ਦੀਪੇ ਬਾਈ ਦੇ ਘਰ ਦੀਆਂ। ਤਾਂ ਅਸੀਂ ਦੀਪੇ ਬਾਈ ਨਾਲ ਅੱਜ ਘਰੇ ਬੈਠੇ ਹਾਂ। ਬਾਈ ਨੂੰ ਭੱਠੇ ਤੋਂ ਜਿਹੜੀ ਅੱਜ ਕੁਦਰਤੀ ਛੁੱਟੀ ਵੀ ਸੀਗੀ ਤੇ ਬਾਈ ਸਾਨੂੰ ਘਰੇ ਮਿਲ ਗਿਆ। ਅੱਜ ਆਪਾਂ ਸਾਰੇ ਘਰ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਦੀਪੇ ਬਾਈ ਨਾਲ ਕੁਝ ਗੱਲਾਂ ਜਿਹੜੀਆਂ ਰਹਿ ਗਈਆਂ ਸੀਗੀਆਂ ਘਰ ਦੇ ਹਾਲਾਤਾਂ ਬਾਰੇ, ਟੂਰਨਾਮੈਂਟ ਬਾਰੇ, ਗੇਮ ਬਾਰੇ, ਖਿਡਾਰੀਆਂ ਬਾਰੇ, ਭੱਠੇ ਤੇ ਕਿਵੇਂ ਗਿਆ ਬਾਈ, ਸਾਰੀਆਂ ਗੱਲਾਂ ਬਾਤਾਂ ਅੱਜ ਦੀਪੇ ਬਾਈ ਨਾਲ ਦੁਬਾਰਾ ਆਪਾਂ ਸਾਂਝੀਆਂ ਕਰਾਂਗੇ। ਜੇ ਤੁਹਾਡੇ ਇਲਾਕੇ 'ਚ ਵੀ ਕੋਈ ਐਵੇਂ ਦਾ ਬੰਦਾ ਹੈਗਾ ਜਿਨ੍ਹਾਂ ਦੀ ਕੋਈ ਸਟੋਰੀ ਦੀਪੇ ਬਾਈ ਵਾਂਗੂ ਹੋਵੇ, ਬੰਦੇ 'ਚ ਗੁਣ ਹੋਵੇ, ਕੋਈ ਗਰੀਬੀ ਕਰਕੇ ਘਰੇ ਰਹਿ ਗਿਆ ਹੋਵੇ, ਗਰੀਬੀ ਦੀ ਮਾਰ ਪੈ ਗਈ ਹੋਵੇ, ਸਾਡੇ ਨਾਲ ਜ਼ਰੂਰ ਕੰਟੈਕਟ ਕਰਿਓ, ਸਾਨੂੰ ਜ਼ਰੂਰ ਦੱਸਿਓ। ਜਿਵੇਂ ਦੀਪੇ ਬਾਈ ਦੀ ਆਪਾਂ ਵੀਡੀਓ ਬਣਾਈ, ਆਪਾਂ ਉਹਨਾਂ ਦੀ ਵੀ ਬਣਾਵਾਂਗੇ। ਹੁਣ ਆਪਾਂ ਦੀਪੇ ਬਾਈ ਨਾਲ ਗੱਲਬਾਤ ਕਰਦੇ ਹਾਂ ਸਾਰੇ ਘਰ ਦੇ ਹਾਲਾਤਾਂ ਬਾਰੇ, ਗੇਮ ਬਾਰੇ, ਕਿ ਹੁਣ ਬਾਈ ਦੀ ਜ਼ਿੰਦਗੀ ਚੱਲ ਕਿਵੇਂ ਰਹੀ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਬਾਈ ਜੀ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜੋ ਵੀ ਆਪਣੀ ਵੀਡੀਓ ਨੂੰ ਸ਼ੇਅਰ ਕਰ ਰਿਹਾ, ਜੋ ਕਮੈਂਟ ਕਰ ਰਹੇ ਨੇ, ਜੋ ਆਪਣਾ ਨੂੰ ਹੈਲਪ ਕਰ ਰਹੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਹਾਂਜੀ।
ਬਾਕੀ ਤੁਹਾਡੀ ਚੈਨਲ ਕਰਕੇ ਮੇਰੇ ਉੱਤੇ ਆਇਆ ਮੈਂ।
ਨਹੀਂ ਨਹੀਂ ਬਾਈ, ਹਾਂ,
ਠੀਕ ਹੈ ਬਾਈ, ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਹੈ।
ਧੰਨਵਾਦ ਤਾਂ ਬਾਈ ਰੱਬ ਦਾ ਕਰੋ ਜਿੰਨਾ ਜਾਂ ਆਪਣੀ ਗੇਮ ਦਾ ਕਰੋ। ਅਸੀਂ ਤਾਂ ਇੱਕ ਜਰੀਆ ਬਾਈ, ਰੱਬ ਨੇ ਸਾਨੂੰ ਭੇਜਿਆ ਤੁਹਾਡੇ ਲਵੇ, ਤੁਹਾਡੀ ਗੇਮ ਕਰਕੇ ਲੋਕਾਂ ਨੂੰ ਤੁਹਾਨੂੰ ਪਸੰਦ ਕਰਿਆ ਤੇ ਤੁਹਾਡੀ ਵੀਡੀਓ ਵਾਇਰਲ ਹੋ ਗਈ।
ਠੀਕ ਹੈ, ਠੀਕ ਹੈ ਜੀ।
ਹਾਂ, ਰੱਬ ਦਾ ਧੰਨਵਾਦ ਕਰੋ ਬਾਈ।
ਚਲੋ ਸ਼ੁਕਰ ਆ ਤੁਸੀਂ ਵੀ ਮੇਰੇ ਵਾਸਤੇ ਤਾਂ ਰੱਬ ਬਣ ਕੇ ਆਏ ਹੋ ਇੱਥੇ।
ਨਹੀਂ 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 ਬਾਈ, ਐਡਾ ਮਾਣ ਨਾ।
ਹਾਂ ਨਾ ਬਾਈ, ਰੱਬ ਦਾ ਹੀ ਰੂਪ ਆ, ਤੂੰ ਦੂਜਾ ਹੀ ਰੂਪ ਹੁੰਦਾ ਬੰਦਾ ਰੱਬ ਦਾ।
ਨਹੀਂ ਨਹੀਂ ਬਾਈ, ਜੇ ਧੰਨਵਾਦ ਕਰਨਾ ਤਾਂ ਉਹ ਬਾਈ ਗੁਰਪ੍ਰੀਤ ਗਾਗਟ ਬੈਠਿਆ, ਉਹਨਾਂ ਦਾ ਕਰ ਦਿਓ, ਉਹਨਾਂ ਨੇ ਦੱਸਿਆ ਬਾਈ ਸਾਨੂੰ।
ਨਹੀਂ, ਉਹਦਾ ਵੀ ਬਹੁਤ ਧੰਨਵਾਦ ਆ ਬਾਈ, ਲੈ ਕੇ ਆਇਆ ਇਹਨੂੰ।
ਹਾਂਜੀ,
ਆਪਾਂ ਛੋਟੇ ਹੁੰਦੇ ਇਹ ਮੇਰੇ ਨਾਲ ਸਾਨੂੰ ਉੱਦਾਂ ਲਵੇ ਖੜ ਜਾਂਦਾ ਸੀ ਆ ਕੇ ਮੁੰਡਾ।
ਹਾਂ, ਹਾਂਜੀ
ਮੈਂ ਮੈਚ ਖੇਡਦਾ ਹੁੰਦਾ ਸੀ ਜਦੋਂ, ਕਦੇ ਇਹਨੂੰ ਮੈਂ ਕਹਿ ਦੇਣਾ ਬਾਈ ਜਾ ਉਹ ਬੱਚੀ ਚਾਹ ਲੈ ਕੇ ਆ, ਜਾਂ ਤੂੰ ਫਲਾਣੀ ਚੀਜ਼ ਲਿਆ ਯਾਰ।
ਹਾਂਜੀ, ਅੱਛਾ।
ਇਹ ਬਾਈ ਆਪਣਾ ਫੈਨ ਸੀਗਾ ਆਪਣਾ।
ਉਹਨਾਂ ਟਾਈਮਾਂ 'ਚ ਇਹ ਤੁਹਾਨੂੰ ਦੇਖ, ਹਾਂ ਹਾਂ,
ਹਾਂ, ਸਰੀਰ ਵਾਲਾ ਸੋਹਣਾ ਸੀਗਾ, ਪ੍ਰੈਕਟਿਸ ਕਰੀ ਹੋਈ ਸੀ।
ਇਹ ਬਾਈ ਨੇ ਮੈਨੂੰ ਫੋਨ ਕਰਿਆ ਬਾਈ ਸਪੈਸ਼ਲ, ਕਹਿੰਦਾ ਬਾਈ ਆਪਾਂ ਦੀਪੇ ਬਾਈ ਦੀ ਵੀਡੀਓ ਬਣਾਉਂਦੇ ਆ।
ਅੱਛਾ ਜੀ,
ਤੇ ਉਦੋਂ ਸਾਡੇ ਵੀ ਮੈਨੇ ਕੱਪੜੇ ਸਾਰੇ ਧੋ ਰੱਖੇ ਸੀਗੇ ਘਰਦਿਆਂ ਨੇ, ਗਿੱਲੀ ਟੀ-ਸ਼ਰਟ ਪਵਾ ਕੇ ਮੈਨੂੰ ਲੈ ਆਇਆ ਤੁਹਾਡੇ ਲਵੇ।
ਅੱਛਾ
ਉਹ ਵੀ ਬਹੁਤ ਵੱਖਰੀ ਸਟੋਰੀ ਆ ਦੋਸਤੋ।
ਅੱਛਾ। ਨਾ ਬਹੁਤ ਬਹੁਤ ਵਧੀਆ ਬੰਦਾ ਇਹ।
ਦੀਪੇ ਬਾਈ ਲਵੇ ਅਸੀਂ ਕਿਵੇਂ ਪਹੁੰਚੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਸੇ ਟਾਈਮ। ਹੁਣ ਬਾਈ ਆਪਾਂ ਗੱਲ ਕਰਦੇ ਹਾਂ ਆਪਣੇ ਘਰ ਬਾਰੇ। ਆਹ ਪਿੱਛੇ ਮੈਂ ਟਰੋਫੀਆਂ ਦੇਖ ਰਿਹਾ, ਕਾਂਸ ਭਰੀ ਪਈ ਆ।
ਹਾਂਜੀ।
ਇਹ ਤੁਸੀਂ ਉਹ ਟਾਈਮਾਂ 'ਚ ਜਿੱਤੀਆਂ ਹੋਣਗੀਆਂ, ਸਾਨੂੰ ਦੱਸੋ ਇਹ ਕਿੱਥੋਂ ਕਿੱਥੋਂ ਜਿੱਤੀਆਂ ਹੋਈਆਂ ਨੇ?
ਹਾਂ, ਟਰੋਫੀਆਂ ਤਾਂ ਇਹ ਤਾਂ ਕਾਫੀ ਕੁਛ ਰਿਸ਼ਤੇਦਾਰ ਵੀ ਲੈ ਗਏ, ਕਿਉਂ ਆਂਦੀਆਂ ਨਹੀਂ ਤੀਆਂ ਇੱਥੇ ਘਰ।
ਅੱਛਾ, ਜਗ੍ਹਾ ਨਹੀਂ ਸੀ ਰੱਖਣ ਵਾਸਤੇ ਇੰਨਾ ਇੰਨਾ।
ਹਾਂ, ਬਹੁਤ ਨਾ ਨਾ ਜਗ੍ਹਾ ਹੈ ਨਹੀਂ ਸੀ ਇੱਥੇ। ਇੱਥੇ ਬੈੱਡਾਂ 'ਚ ਸੁੱਟ ਰੱਖੀਆਂ ਤੀਆਂ, ਇਹ ਬਹੁਤ ਵੱਡੇ ਵੱਡੇ ਕੱਪ ਸੀਗੇ।
ਹਾਂ ਹਾਂ ਹਾਂ।
ਤੇ ਉਹ ਮੰਨ ਲਾ ਵੀ ਫਿਰ ਕੁਛ ਰਿਸ਼ਤੇਦਾਰਾਂ ਨੂੰ ਵਧੀਆ ਘਰ ਨੇ ਜਿਨ੍ਹਾਂ ਨੇ, ਉਹਨਾਂ ਦੇ ਦੇਤੀਆਂ ਮੈਂ, ਕੁਛ ਗੁਆਂਢੀਆਂ ਦੇ ਵੀ ਪਈਆਂ ਨੇ ਹੈਂ।
ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਈ ਦੀ ਜਿਹੜੀ ਕਾਂਸ ਟਰੋਫੀਆਂ ਨਾਲ ਭਰੀ ਪਈ ਆ। ਬਾਈ ਦੇ ਦੱਸਣ ਦੇ ਮੁਤਾਬਕ ਇੰਨੀਆਂ ਕੁ ਟਰੋਫੀਆਂ ਬਾਈ ਨੇ ਜਿੱਤੀਆਂ ਕਿ ਰੱਖਣ ਵਾਸਤੇ ਵੀ ਜਗ੍ਹਾ ਨਹੀਂ ਸੀ। ਰਿਸ਼ਤੇਦਾਰ ਆਪਣੇ ਘਰਾਂ 'ਚ ਲੈ ਗਏ ਵੀ ਅਸੀਂ ਆਪਣੇ ਘਰਾਂ 'ਚ ਰੱਖਾਂਗੇ ਸਜਾਵਟ ਵਾਸਤੇ। ਤਾਂ ਦੋਸਤੋ, ਇਹ ਜਿਹੜਾ ਹੀਰਾ ਸੀਗਾ ਕਬੱਡੀ ਦਾ ਰੋਲਿਆ ਬੈਠਿਆ ਸੀਗਾ। ਵੈਸੇ ਹੁਣ ਬਹੁਤ ਧੰਨਵਾਦ, ਹੁਣ ਬਾਈ ਫੇਰ ਦੁਬਾਰਾ ਆਪਣੇ ਵੀਡੀਓ ਕਰਕੇ ਉੱਤੇ ਆਉਣ ਲੱਗ ਗਿਆ। ਤੇ ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਬਾਈ ਜਿਹੜੇ ਸ਼ੇਅਰ ਕਰ ਰਹੇ ਨੇ। ਤੇ ਇਹਨਾਂ ਚੋਂ ਸਾਨੂੰ ਉਹ ਦੱਸੋ, ਉਹ ਜਿਹੜਾ ਬੈਸਟ ਜਾਫੀ ਤੁਸੀਂ ਲਿਖਿਆ ਹੋਇਆ, ਉਹ ਕਿੱਥੇ ਦਾ ਮੈਚ ਸੀ ਤੇ ਉਹਦੇ ਬਾਰੇ ਦੱਸੋ ਸਾਨੂੰ ਥੋੜਾ ਜਿਹਾ।
ਹਾਂ, ਉਹ ਆਪਣੇ ਬੂਟੇ ਸਿੰਘ ਵਾਲਾ ਜੈਂਗੋ ਆ ਜਿਹੜਾ, ਉਹਨੇ ਆਪਣੇ ਪਿੰਡ ਟੂਰਨਾਮੈਂਟ ਕਰਵਾਇਆ ਸੀਗਾ, ਸ਼ਾਇਦ 2014 ਚ ਕਰਾਇਆ ਸੀ ਜਾਂ ਇੱਦਾਂ, ਮੇਰੇ ਚੇਤੇ ਨਹੀਂ ਹੈਗਾ ਉਹ ਤੇ ਡੇਟ ਲਈ।
ਹਾਂਜੀ। ਹੂੰ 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 ਹੂੰ।
ਹਾਂ, 14 ਸੀ, 14 ਹੀ ਉਹਦੀ ਡੇਟ ਸੀਗੀ, 14 ਚ ਕਰਾਇਆ ਸੀ।
ਅੱਛਾ।
ਉਹਨੇ ਰੱਖੀਆਂ ਤੀਆਂ ਮੁੰਦੀਆਂ, ਉਹਨੇ ਆਪਣਾ ਵਧੀਆ ਮਿੱਤਰਤਾ ਤੇ ਉਹ ਕਹਿੰਦਾ ਵੀ ਦੀਪੇ ਆਪਣੀ ਟੀਮ ਬਣਾਉਣੀ ਆ ਇੱਥੇ, ਕਿਰਾਇਆ ਭਾੜਾ ਕੁਛ ਵੀ ਜੋ ਹੈਗਾ ਆਪਣਾ ਸਾਦਾ ਟੂਰਨਾਮੈਂਟ ਹੈ।
ਹੂੰ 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 ਹੂੰ
ਤੇ ਮੈਂ ਉਹ ਕਹਿੰਦਾ ਯਾਰੀ ਪਗਾਣੀ ਆ।
ਹੂੰ
ਹਾਂ, ਮੈਂ ਕਿਹਾ ਕੋਈ ਗੱਲ ਨਹੀਂ ਜੈਂਗੋ, ਆਪਾਂ ਟੀਮ ਬਣਾਵਾਂਗੇ। ਆਪਾਂ ਟੀਮ ਬਣਾਈ ਸੀ ਝਨੇੜੀ ਦੀ,
ਹੂੰ
ਕਾਲੇ ਹੋਰਲੀ ਟੀਮ।
ਹੂੰ
ਤੇ ਉਹ ਟੀਮ ਦੇ ਵਿੱਚ ਸਾਡੇ ਬੜੇ ਵਧੀਆ ਮੈਚ ਲੱਗੇ ਇੱਥੇ ਟੂਰਨਾਮੈਂਟ 'ਤੇ।
ਹੂੰ
ਕਾਫੀ ਟੀਮਾਂ ਸੀਆਂ, ਧਨੌਰੀ ਹੋਰ ਹਰਿਆਣੇ ਦੀਆਂ ਦੋ ਤਿੰਨ ਟੀਮਾਂ ਸੀਆਂ, ਵਧੀਆ ਮੈਚ ਲੱਗੇ।
ਹੂੰ
ਉਦੋਂ ਮੈਂ ਇੱਥੇ ਬੈਸਟ ਨਿਕਲਿਆ ਸੀਗਾ।
ਹੂੰ
ਰੇਡਰ ਆਪਣਾ ਹਰਿਆਣੇ ਦਾ ਸੀਗਾ ਇੱਕ।
ਹੂੰ।
ਮੈਂ ਉਦੋਂ 7 ਟੱਚ ਲੈ ਕੇ ਮੈਨੂੰ ਲੱਗਦਾ 6 ਜੱਫੇ ਲਾਏ ਸੀਗੇ।
ਕਿਆ ਬਾਤ ਹੈ ਯਾਰ, ਬਹੁਤ ਵੱਡੀ ਗੱਲ ਹੈ ਬਾਈ।
ਹਾਂ ਹਾਂ, ਵਧੀਆ ਮਤਲਬ ਕਿ ਪ੍ਰਦਰਸ਼ਨ ਰਿਹਾ ਆਪਣਾ ਪਿੰਡ ਦੇ ਵਿੱਚ।
ਹੂੰ ਹੂੰ। ਤੇ ਮੈਂ ਹੁਣ ਮੈਂ ਦੇਖ ਰਿਹਾ ਬਾਈ, ਮੈਂ ਵੀਡੀਓ ਸਾਂਝੀ ਕਰਦਾ ਤੁਹਾਡੇ ਨਾਲ।
ਪਿੰਡ
ਇਹ ਸਾਰਾ ਕੱਚਾ ਬਾਈ। ਦੀਪੇ ਬਾਈ ਦੇ ਜਿਹੜੇ ਸਾਨੂੰ ਫੋਨ ਆ ਰਹੇ ਸੀਗੇ, NRI ਵੀਰਾਂ ਦੇ ਫੋਨ ਆ ਰਹੇ ਸੀਗੇ, ਪ੍ਰਮੋਟਰ ਵੀਰਾਂ ਦੇ ਫੋਨ ਆ ਰਹੇ ਸੀ, ਕਹਿੰਦੇ ਵੀ ਦੀਪੇ ਬਾਈ ਦੇ ਘਰ ਦੇ ਹਾਲਾਤ ਦਿਖਾਓ। ਇਹ ਵੀਰੇ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਲਾਈਵ, ਇਹ ਬਾਈ ਦੇ ਘਰ ਦੇ ਹਾਲਾਤ ਨੇ, ਸਾਰੇ ਪਾਸੋਂ ਕੱਚਾ ਤੇ ਇਹ ਬਾਲਿਆਂ ਦੀ ਛੱਤ ਆ। ਇਹ ਤੁਸੀਂ ਦੱਸ ਰਹੇ ਸੀ ਬਾਈ ਚੂਣ ਲੱਗ ਗਈ ਸੀ ਹੁਣ ਪਿੱਛੇ ਜੇ।
ਇਹ ਤਾਂ ਇੱਥੇ ਆਹ ਤਾਂ ਸਾਰਾ ਬੈੱਡ ਬੁੱਡ ਦਾ ਇਹ ਸਾਰਾ ਖਰਾਬ ਹੋ ਗਿਆ। ਹਾਂ, ਇੱਧਰੋਂ ਆਹ ਟੁੱਟ ਗਿਆ ਪਾਣੀ ਕਰਕੇ।
ਅੱਛਾ, ਚੂਣ ਕਰਕੇ।
ਇੱਥੇ ਆਹ ਦੇਖੋ, ਉਹ ਦੇਖੋ, ਪੱਤੀ ਲਾਈ ਹੋਈ ਆ, ਉੱਥੋਂ ਬਾਲਾ ਟੁੱਟ ਗਿਆ ਸੀਗਾ ਇੱਕ।
ਹਾਂ ਹਾਂ
ਆ ਬਾਲੇ ਬੁੱਲੇ ਥੋੜ੍ਹੇ ਚੋਣ ਕਰਕੇ ਕਮਜ਼ੋਰ ਹੋ ਗਏ, ਤਾਂ ਕਰਕੇ ਫਿਰ ਹੁਣ ਮਿੱਟੀ।
ਹਾਂ ਹਾਂ। ਹੂੰ। ਜਿਹੜਾ ਥੱਲੇ ਤੁਸੀਂ, ਥੱਲੇ ਵੀ ਮੈਂ ਸਾਂਝੀ ਕਰਦਾ ਵੀਡੀਓ, ਥੱਲੇ ਤੁਸੀਂ ਦੱਸ ਰਹੇ ਸੀਗੇ ਵੀ ਥੱਲੇ ਵੀ ਹਾਲਾਤ ਥੋੜੇ ਜਿਹੇ ਖਰਾਬ ਹੀ ਨੇ, ਉਹ ਥੱਲੇ ਜ਼ਿਆਦਾ ਖਰਾਬ ਨੇ ਹਾਲਾਤ।
ਥੱਲੇ ਤਾਂ ਬਸ ਇੱਕੇ ਕਮਰਾ ਹੀ ਆਹੀ ਤਾਂ ਆਪਣਾ ਇੱਕ ਚੁਬਾਰਾ ਬਣਾਇਆ ਹੋਇਆ ਉੱਤੇ, ਬਸ ਇੱਕੇ ਕਮਰਾ ਬਾਈ, ਬਰਾਂਡਾ ਹੈ ਮਾੜਾ ਜਿਹਾ ਉੱਤੇ।
ਕਮਰਾ ਇੱਕ ਹੀ ਆ ਨੀਚੇ।
ਉੱਥੇ ਹੀ ਆਪਣੇ ਇੱਕ ਮੱਝ ਰੱਖੀ ਹੋਈ ਆ ਘਰੇ, ਦੁੱਧ ਦੱਧ ਪੀਣ ਨੂੰ ਵੀ ਚੱਲ ਬੱਚੇ ਖੇਡ ਖੂਡ ਲੈਣਗੇ।
ਹਾਂ। ਹੂੰ ਹੂੰ ਹੂੰ।
ਤੇ ਬਾਕੀ ਉੱਥੇ ਹੀ ਆਪਣਾ ਜੇ ਕੋਈ ਗੈਸਟ ਆ ਜੇ ਉਰੇ ਪਾ ਦਿੰਦੇ ਉੱਤੇ, ਤੇ ਆਪਾਂ ਅਸੀਂ ਦੋਏ ਜੀ ਥੱਲੇ ਬਹਿ ਜਾਂਦੇ ਹਾਂ।
ਹਾਂ। ਅੱਛਾ।
ਉੱਥੇ ਹੀ ਆਪਣਾ ਰਸੋਈ ਆ, ਉਹੀ ਆਪਣਾ ਸਟੋਰ ਰੂਮ ਹੈ, ਉੱਥੇ ਹੀ ਆਪਣਾ ਸਾਰਾ ਕੁਛ ਉਹੀ ਆ, ਬਸ ਇੱਕੇ ਕੰਮ।
ਹਾਂ। ਇੱਕੇ ਕਮਰੇ 'ਚ ਰਸੋਈ ਸਾਰਾ ਕੁਝ।
ਹਾਂ, ਬਸ ਕੋਈ ਬਣੀ ਨਹੀਂ ਅੱਜ ਤੱਕ ਉਹ, ਕਿਉਂਕਿ ਪਹਿਲਾਂ ਖੁਰਾਕ 'ਤੇ ਲਾਈ ਗਏ ਸਾਰਾ ਸਮਾਂ ਜੋ ਵੀ ਆਉਂਦਾ ਸੀ, ਖੁਰਾਕ ਖਰੂਕ ਖਾਂਦੇ ਰਹੇ, ਜੋ ਵੀ ਮਾੜਾ ਮੋਟਾ ਆਉਂਦਾ ਸੀ।
ਅੱਛਾ। ਹੂੰ ਹੂੰ
ਕੋਈ ਵਾਰੀ ਹਾਰਦੇ, ਜ਼ਿਆਦੇ ਹਾਰ ਦਾ ਸਾਹਮਣਾ ਵੀ ਕਰਨਾ ਪਿਆ ਵਿੱਚੋਂ ਕੁਛ।
ਹੂੰ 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 ਹੂੰ
ਜੇ ਆਪਾਂ 10 ਮੈਚ ਖੇਡਦੇ ਸੀ ਤਾਂ 2 ਜਾਂ 3 ਮੈਚ ਜਿੱਤ ਵੀ ਜਾਂਦੇ ਸੀ।
ਹੂੰ। ਆਹ ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਮੈਚ ਜਿੱਤੀ ਆਪਾਂ।
ਹਾਂ ਵੀ ਹਾਂ, ਵਧੀਆ ਟੀਮ 'ਚ, ਕੋਈ ਨਵੀਂ ਟੀਮ 'ਚ ਖੇਡਦਾ ਸੀ ਰੋਜ਼ ਹੀ ਮੈਂ, ਕਦੇ ਕਕਰਾਲੇ 'ਚ, ਕਦੇ ਮੈਂ ਝਨੇੜੀ 'ਚ, ਕਦੇ ਕਪਿਆਲ 'ਚ, ਕਦੇ ਦਿੜਬੇ ਪਿੰਡ ਦੀ, ਕਦੇ ਕਿਸੇ ਦੀ ਟੀਮ, ਜਾਣੀ ਕਿ ਲਵੇ ਲਵੇ ਟੀਮਾਂ ਜਿਹੜੀਆਂ ਆਪਣੀਆਂ ਆਪਾਂ ਨੂੰ ਲੈ ਕੇ ਜਾਂਦੀਆਂ ਸੀ ਉਰੋਂ, ਗੱਡੀ ਗੁੱਡੀ ਲੈ ਕੇ ਆ ਜਾਂ ਮੋਟਰਸਾਈਕਲ।
ਹੂੰ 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 ਹੂੰ
ਉਦੋਂ ਮੇਰੇ ਕੋਲੇ ਹੁੰਦਾ ਨਹੀਂ ਸੀ ਇੱਦਾਂ, ਬੱਸ ਬੁੱਸ 'ਤੇ ਵਗ ਜਾਂਦਾ ਸੀ, ਕਿਰਾਇਆ ਕਰੂਆ ਲਾ ਕੇ ਆਪੇ ਉੱਥੇ ਛੱਡ ਦਿੰਦੇ ਸੀ ਸਮਾਣੇ ਸਮੂਣੇ ਸ਼ਾਮ ਨੂੰ, ਫਿਰ ਉੱਥੋਂ ਆ ਜਾਂਦਾ ਸੀ।
ਹੂੰ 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 ਹੂੰ
ਅਤੇ ਬਸ ਇੱਦਾਂ ਹੀ ਚੱਲੀ ਗਿਆ ਸਰਕਲ, ਤਾਂ ਬਣਿਆ ਬੁਣਿਆ ਹੈ ਨਹੀਂ ਘਰ ਘੁਰ।
ਹੂੰ। ਅੱਛਾ, ਉਧਰ ਹੀ ਖਰਚ ਹੋਈ ਗਿਆ।
ਹਾਂ, ਬਸ ਉੱਧਰ ਆ ਜਾ ਮੈਂ ਖੁਰਾਕ ਖਰੂਕ ਖਾਈਂਗੇ, ਬਸ ਖੁਰਾਕ ਵਧੀਆ, ਤੈਨੂੰ ਪਤਾ ਪਲੇਅਰ ਨੂੰ ਖਾਣੀ ਪੈਂਦੀ, ਖਾਣੀ ਪੈਂਦੀ।
ਹੂੰ। ਖਾਣੀ ਪੈਂਦੀ ਹੈ ਬਈ, ਖਾਣੀ ਪੈਂਦੀ। ਹੂੰ। ਆਪਣੀ ਇੱਕ ਗੱਲ ਬਈ ਵਿਚਾਲੇ ਰਹਿ ਗਈ ਸੀ, ਪਿਛਲੀ ਵਾਰ ਮੈਂ ਪੁੱਛਣੀ ਸੀਗੀ, ਚਲੋ ਨਹੀਂ ਦਿਮਾਗ 'ਚ ਰਿਹਾ।
ਅੱਛਾ ਜੀ।
ਤੁਸੀਂ ਮਲੇਸ਼ੀਆ ਗਏ ਸੀਗੇ ਕਬੱਡੀ ਟੂਰਨਾਮੈਂਟ ਖੇਡਣ ਵਾਸਤੇ, ਉਹ ਸਾਨੂੰ ਥੋੜ੍ਹਾ ਜਿਹਾ ਦੱਸੋ, ਉਹ ਜਾਣ ਦਾ ਜ਼ਰੀਆ ਕਿਵੇਂ ਬਣਿਆ, ਫਿਰ ਉੱਥੇ ਪਰਫਾਰਮੈਂਸ ਕਿਵੇਂ ਰਹੀ, ਉਹ ਸਾਨੂੰ ਥੋੜ੍ਹਾ ਜਿਹਾ ਦੱਸੋ ਉਹਦੇ ਬਾਰੇ।
ਹਾਂਜੀ ਹਾਂਜੀ। ਹਾਂ, ਉਹ ਤਾਂ ਐਂ ਸੀਗਾ, ਇੱਥੇ ਆਪਣੇ ਨੇੜੇ ਪਿੰਡ ਆ ਜੀ ਕਲਵਾਣੂ, ਉੱਥੇ ਮੈਚ ਹੋਇਆ ਸੀਗਾ, ਟੂਰਨਾਮੈਂਟ ਕਰਾਇਆ ਪਹਿਲੀ ਵਾਰੀ ਉਹਨਾਂ ਨੇ।
ਹੂੰ ਹੂੰ ਹੂੰ
ਅਤੇ ਉਹ ਟੂਰਨਾਮੈਂਟ 'ਤੇ ਮੈਂ ਜੱਫੇ ਬਹੁਤ ਲਾਏ ਸੀਗੇ, ਗਗਨ ਜਲਾਲ ਨੂੰ ਵੀ, ਪਿੰਦੂ ਤਾਲ ਨੂੰ ਵੀ।
ਹੂੰ ਹੂੰ
ਅਸੀਂ ਟੀਮ ਮੰਨ ਲਾ ਜਿੱਤ ਗਈ ਸੀ ਸਾਡੀ, ਅਸੀਂ ਉਹ ਰਾਤੀ ਦੀ ਟੀਮ, ਸੈਮੀ ਮੈਚ ਸੀਗਾ ਸਾਡਾ।
ਹੂੰ ਹੂੰ
ਉੱਥੇ ਜੈਂਗੋ ਨੇ ਅਨਾਉਂਸ ਕਰਿਆ ਸੀਗਾ, ਜੈਂਗੋ ਜਿਹੜਾ ਕਮੈਂਟਰੀ ਕਰਦਾ, ਉਹ ਕਹਿੰਦਾ, ਹਾਂ, ਕਹਿੰਦਾ ਵੀ ਟੀਮ ਬਣ ਰਹੀ ਆ ਆਪਣੀ ਉੱਥੇ ਮਲੇਸ਼ੀਆ ਜਾਣ ਵਾਸਤੇ, ਅਤੇ ਉਹ ਟੀਮ ਮਤਲਬ ਕਿ ਤੁਸੀਂ ਦੱਸੋ ਜੇ ਤੇ ਜਾਣਾ।
ਹੂੰ ਹੂੰ। ਬੂਟਾ ਸਿੰਘ ਵਾਲੇ ਤੋਂ। ਹੂੰ ਹੂੰ ਹੂੰ
ਮੈਂ ਉਹਨੂੰ ਇੱਕ ਗੱਲ ਕਹੀ ਸੀ, ਬਾਈ ਮੇਰੇ ਕੋਲੇ ਪੈਸੇ ਨਹੀਂ ਹੈਗੇ।
ਹੂੰ
ਠੀਕ ਆ, ਉਹ ਕਹਿੰਦਾ ਵੀ ਤੈਨੂੰ ਕੋਈ ਚੱਕਰ ਨਹੀਂ ਪੈਸਿਆਂ ਵਾਲਾ, ਚਾਹੇ ਮੈਂ ਜਿੱਥੋਂ ਮਰਜ਼ੀ ਲਵਾਂ ਨਾ ਲਵਾਂ, ਤੁਸੀਂ ਮੈਨੂੰ ਪਾਸਪੋਰਟ ਦੇ ਦਿਓ।
ਹੂੰ ਹੂੰ। ਅੱਛਾ, ਤੁਹਾਨੂੰ ਕਹਿੰਦਾ ਵੀ ਮੈਂ ਤੁਹਾਨੂੰ ਫ੍ਰੀ ਲੈ ਕੇ ਜਾਊਂਗਾ।
ਹਾਂ ਮੈਂ ਕਹਿੰਦਾ ਕੋਈ ਦਿੱਕਤ ਨਹੀਂ ਮੈਨੂੰ।
ਹੂੰ
ਅਤੇ ਮੈਂ ਉਹਨੂੰ ਪਾਸਪੋਰਟ ਦੇ ਦਿਆ।
ਹੂੰ।
ਚੌਥੇ ਪੰਜਵੇਂ ਦਿਨ ਆਪਣਾ ਵੀਜ਼ਾ ਲੱਗ ਗਿਆ।
ਅੱਛਾ।
ਹਾਂ, ਵੀਜ਼ਾ ਲੱਗ ਗਿਆ। ਉੱਥੇ ਜਾ ਕੇ ਮੈਂ ਖੇਡਿਆ, ਬਹੁਤ ਵਧੀਆ ਰਿਜ਼ਲਟ ਦਿੱਤਾ ਮੈਂ।
ਹੂੰ
ਟੀਮ ਵਧੀਆ ਬਣੀ ਹੋਈ ਸੀ, ਦੀਪਕ ਛਾੜ ਸੀਗਾ ਸਾਡੇ ਨਾਲ, ਬਿੰਦਾ ਧਨੌਲਾ ਸੀ ਅਤੇ ਕਾਲੇ ਧਨੌਲੇ ਦਾ ਭਾਈ ਸੀ ਅਤੇ ਇੱਕ ਦੋ ਮੁੰਡੇ ਹੋਰ ਸੀ ਇੱਧਰੋਂ, ਪਿੰਨੀ ਪਤਾਰਾ, ਉਹ ਵੀ ਸੀਗਾ ਰੇਡਰ ਵਧੀਆ।
ਹੂੰ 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 ਹੂੰ।
ਅਸੀਂ ਟੀਮ ਮੰਨ ਲਓ ਕਿ ਟੂਰਨਾਮੈਂਟ 6 ਦੇ 6 ਟੂਰਨਾਮੈਂਟ ਅਸੀਂ ਜਿੱਤੇ ਆ ਉੱਥੇ।
ਅੱਛਾ।
ਹਾਂ, 6 ਟੂਰਨਾਮੈਂਟ ਹੋਏ ਸੀ, 6 ਹੀ ਟੂਰਨਾਮੈਂਟ ਜਿੱਤੇ ਆ।
ਹੂੰ
ਟੀਮ ਵਧੀਆ ਬਣਦੀ ਸੀ।
ਹੂੰ
ਉਹਨਾਂ ਨੇ ਆਪਣਾ ਉੱਥੇ ਮਾਨ ਸਨਮਾਨ ਵੀ ਕਰਿਆ।
ਹੂੰ
ਜੈਂਗੋ ਦਾ ਵੀ ਅਸੀਂ ਬਹੁਤ, ਮੈਂ ਦਿਲੋਂ ਧੰਨਵਾਦ ਕਰਦਾ, ਜੋ ਮੈਨੂੰ ਕੌਣ ਲੈ ਕੇ ਜਾਂਦਾ ਸੀ, ਗਰੀਬ ਬੰਦੇ ਨੂੰ ਤੁਹਾਨੂੰ ਪਤਾ ਕੌਣ ਉੱਤੇ ਲੈ ਕੇ ਆਉਂਦਾ।
ਹੂੰ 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 ਹੂੰ
ਜੈਂਗੋ ਨੇ ਬਹੁਤ ਮੇਰਾ ਬਾਂਹ ਫੜੀ ਤੀ ਜੈਂਗੋ ਨੇ।
ਹੂੰ
ਚਲੋ ਉਹ ਕਹਿੰਦਾ ਸੀ ਮੈਨੂੰ, ਕਹਿੰਦਾ ਵੀ ਮੈਂ ਇੰਨੇ ਜੋਗਾ ਹੈ ਨਹੀਂ, ਜਿੰਨਾ ਕੁ ਹੋਇਆ ਮੈਂ ਤੇਰਾ ਜ਼ਰੂਰ ਕਰੂੰਗਾ।
ਹੂੰ ਹੂੰ।
ਬਾਕੀ ਜੈਂਗੋ ਹੀ ਲੈ ਕੇ ਗਿਆ ਸੀ ਮੈਨੂੰ।
ਤਾਂ ਬਾਈ ਧੰਨਵਾਦ ਜੈਂਗੋ ਬਾਈ, ਤੁਸੀਂ ਜਿਹੜੇ ਉਹਨਾਂ ਟਾਈਮਾਂ 'ਚ ਸਪੋਰਟ ਕਰਦੇ ਰਹੇ ਪਲੇਅਰਾਂ ਦੀ। ਤੇ ਅੱਜ ਬਾਈ ਦੇ ਹਾਲਾਤ ਨੇ ਥੋੜ੍ਹਾ ਜਿਹਾ, ਅੱਜ ਵੀ ਥੋੜ੍ਹਾ ਜਿਹਾ ਬਾਈ ਦੇਖਿਓ, ਚਲੋ ਕਹਿਣ ਦੀ ਲੋੜ ਨਹੀਂ, ਜਿਹੜੇ ਵਧੀਆ ਬੰਦੇ ਨੇ ਉਹ ਆਪੇ ਤੁਹਾਡੇ ਲਈ ਫੋਨ ਆਉਂਦੇ ਹੋਣਗੇ ਬਾਈ।
ਹਾਂ, ਫੋਨ ਆਉਂਦੇ ਨੇ ਮੇਰੇ ਕੋਲੇ, ਫੋਨ ਆਉਂਦੇ ਆ, ਫੋਨ ਵੱਜੀ ਜਾਂਦਾ ਦੇਖ, ਆਹ ਫੋਨ ਆ ਰਿਹਾ ਬਾਈ ਦਾ ਕਿਸੇ ਦਾ, ਹੈਂ ਫੋਨ ਬਹੁਤ ਆ ਰਹੇ ਨੇ ਮੈਨੂੰ ਰਾਤ ਨੂੰ, ਜਾਣੀ ਕਿ ਬਹੁਤ ਫੋਨ ਆਏ ਮੈਨੂੰ ਰਾਤ।
ਹੂੰ ਹੂੰ। ਹਾਂ। ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੰਦੇ ਹੁਣ ਫੋਨ ਕਰ ਰਹੇ ਨੇ, ਤੁਹਾਡੀ ਹੈਲਪ ਕਰ ਰਹੇ ਨੇ?
ਫੋਨ ਕਰ ਰਹੇ ਨੇ, ਉਹ ਮੈਨੂੰ ਚਾਹੁੰਦੇ ਨੇ।
ਹਾਂ
ਉਹ ਮੈਨੂੰ ਅੰਕਲ ਦਾ ਫੋਨ ਆਇਆ ਸੀ ਇੱਕ, ਉਹ ਕਹਿੰਦਾ ਬੇਟਾ ਐ ਨਹੀਂ ਪਤਾ ਮੈਨੂੰ ਉਮਰ ਤੁਹਾਡੀ ਕਿੰਨੀ ਆ।
ਹਾਂ ਹਾਂ।
ਮੈਂ ਕਿਹਾ ਅੱਛਾ ਜੀ, ਮੈਂ ਕਿਹਾ ਚਲੋ ਕੋਈ ਨਹੀਂ ਜੀ। ਕਹਿੰਦਾ ਮੈਂ ਤੇਰੀ ਹੈਲਪ ਕਰ ਦੂੰਗਾ, ਪਰ ਤੈਂ ਖੇਡਣਾ, ਭੱਠੇ 'ਤੇ ਨਹੀਂ ਜਾਣਾ।
ਹੂੰ ਹੂੰ ਹੂੰ।
ਮੈਂ ਕਿਹਾ ਕੋਈ ਗੱਲ ਨਹੀਂ ਅੰਕਲ ਜੀ, ਮੈਂ ਜ਼ਰੂਰ ਖੇਡੂੰਗਾ, ਜਦੋਂ ਤੁਸੀਂ ਇੰਨਾ ਉਹ ਕਰ ਰਹੇ ਹੋ ਤਾਂ ਮੈਂ ਜ਼ਰੂਰ ਪ੍ਰੈਕਟਿਸ ਕਰੂੰਗਾ, ਆਪਾਂ ਪ੍ਰੈਕਟਿਸ ਕਰਾਂਗੇ ਆਪਾਂ।
ਅੱਛਾ। ਹੂੰ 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 ਹੂੰ। ਹੁਣ ਤੁਸੀਂ ਕੈਮਰੇ ਮੂਹਰੇ ਦੱਸਣਾ ਚਾਹੁੰਦੇ ਹੋ ਵੀ ਮੈਂ ਹੁਣ ਦੁਬਾਰਾ?
ਹਾਂ, ਸੈੱਟ ਹੋ ਜਾਣਾ ਮੈਂ, ਕੋਈ ਚੱਕਰ ਨਹੀਂ।
ਹੂੰ।
ਸਰੀਰ ਮੇਰਾ ਲੋਹੇ ਵਰਗਾ ਪਿਆ, ਆਹ ਦੇਖੋ ਜਮੀ ਰਾੜ ਵਰਗਾ ਸਰੀਰ ਆ।
ਅੱਛਾ। ਹਾਂ,
ਪ੍ਰੈਕਟਿਸ ਕਬੱਡੀ ਤੋਂ ਵੀ ਜ਼ਿਆਦਾ ਨਾ, ਸਹੀ ਗੱਲ ਆ, ਪ੍ਰੈਕਟਿਸ ਬਹੁਤ ਆ ਉੱਥੇ ਹੈ ਵੀ ਆ, ਬਾਂਹ ਹੱਥ ਰਾੜਾਂ ਵਰਗੇ ਹੋ ਰਹੇ ਨੇ, ਉਂਗਲੀਆਂ, ਬਹੁਤ ਜ਼ਿਆਦਾ ਪ੍ਰੈਕਟਿਸ ਆ।
ਮਾੜਾ ਜਿਹਾ ਕੈਮਰੇ 'ਚ ਦਿਖਾ ਦਿਓ ਡੋਲਾ। ਹੂੰ ਬਾਈ, ਉੱਥੇ ਵਜਣਾ। ਹੂੰ
ਉਹ ਪ੍ਰੈਕਟਿਸ ਹੀ ਆ ਬਸ, ਸਿਰਫ ਖੁਰਾਕ ਦੀ ਆਪਾਂ ਨੂੰ ਲੋੜ ਆ।
ਹੂੰ ਹੂੰ।
ਖੁਰਾਕ ਮਿਲ ਗਈ ਤਾਂ ਸਰੀਰ ਨੇ ਆਪਣੇ ਆਪ ਹੀ ਹਾਂ ਪੰਪ ਕਰ ਜਾਣਾ।
ਪੰਪ ਕਰ ਜਾਣਾ। ਹੂੰ, ਠੀਕ ਹੈ।
ਬਹੁਤ ਮਤਲਬ ਕਿ ਜ਼ਿਆਦਾ ਹਾਰਡ ਆ, ਨਜਾਇਜ਼ ਹਾਰਡ ਆ ਉਹ।
ਹੂੰ।
ਐਂ ਲਾ ਲਾ ਵੀ ਗਰਾਊਂਡ ਦੀ 1 ਘੰਟੇ ਦੀ ਮਿਹਨਤ, ਹਾਂ ਉਹ ਤਾਂ ਮੰਨ ਲਾ ਵੀ ਸਵੇਰੇ ਜਾਂਦੇ ਹਾਂ ਅਸੀਂ ਉੱਥੇ, ਮੁੜ ਕੇ ਬਸ ਚਾਹ ਪਾਣੀ ਪੀ ਲਿਆ, ਪਾਣੀ ਪੀ ਲਿਆ ਫੇਰ ਲੱਗ ਗਏ, ਪਾਣੀ ਪੀ ਗਿਆ ਫੇਰ ਲੱਗ ਗਏ, ਇੱਦਾਂ ਕੰਮ ਹੈ ਉਹ।
ਉੱਥੇ 24 ਘੰਟੇ ਹੋ ਗਏ। ਹੂੰ। ਹਾਂ, ਮੈਂ ਦੇਖ ਰਿਹਾ ਉਹ ਗਰਮੀ 'ਚ ਕਿੰਨੇ ਤੁਹਾਡਾ ਕੁੜਤਾ ਪਜਾਮਾ ਸਾਰਾ ਭਿੱਜਿਆ ਰਹਿੰਦਾ ਬਾਈ।
ਹਾਂ ਵੀ ਗਰਮੀ 'ਚ। ਹਾਂ, ਕੱਲ੍ਹ ਵੀ ਬਹੁਤ ਜ਼ੋਰ ਲਾਇਆ, ਫਿਰ ਵੀ 300-400 ਰੁਪਈਆ ਬਣਿਆ ਸੀਗਾ ਸਾਨੂੰ। 100 ਰੁਪਈਆ ਦਾ ਮੈਂ ਤੇਲ ਪਵਾ ਲਿਆ ਅਤੇ 300 ਰੁਪਈਆ ਬਚਿਆ, ਉਹੀ ਮੈਂ ਫਿਰ ਘਰੇ ਥੋੜ੍ਹਾ ਸੌਦਾ ਲੈ ਆਇਆ।
ਅੱਛਾ ਯਾਰ। ਹਾਂ, 300 ਰੁਪਏ ਹੀ ਬਚਿਆ। 300 ਰੁਪਏ ਦਾ ਸੌਦਾ ਲੈ ਕੇ ਆਏ।
ਹਾਂ, ਬਸ 2 ਕੁ ਕਿਲੋ ਚੀਨੀ ਅਤੇ ਚਾਹ ਪੱਤੀ ਦਾ ਪੈਕਟ ਇੱਕ, ਬਸ ਇੱਦਾਂ ਦਾ ਮੈਂ ਥੋੜ੍ਹਾ ਸਮਾਨ ਲਿਆ।
ਹਾਂ। ਹੂੰ। ਚਲੋ ਕੋਈ ਨਹੀਂ ਬਾਈ, ਹੁਣ ਬਾਬਾ ਸੁਣੂਗਾ। ਵੀਰ ਆਪਣੇ ਬਹੁਤ ਜਿਹੜੇ ਸਪੋਰਟ ਕਰ ਰਹੇ ਨੇ ਬਾਈ। ਕੋਈ ਨਹੀਂ ਵੀਰੇ, ਤੁਹਾਡੀ ਹੈਲਪ ਹੋਊਗੀ। ਮੇਰੀ ਸਾਰੇ ਵੀਰਾਂ ਨੂੰ ਹੋਰ ਬੇਨਤੀ ਹੈ, ਜਿਹੜੇ ਵੀਰ ਵੀ ਵੀਡੀਓ ਦੇਖ ਰਹੇ ਨੇ, ਸਾਰੇ ਵੀਰ ਬਾਈ ਦੀ ਸਪੋਰਟ ਕਰਿਓ। ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ 2-2 ਕਿੱਲੋ ਬਾਈ ਜਿਹੜੀ ਚੀਨੀ ਲਿਆ ਲਿਆ ਕੇ ਗੁਜ਼ਾਰਾ ਕਰ ਰਿਹਾ। ਬਾਈ ਦਾ ਘਰ ਵੀ ਕੱਚਾ ਤੇ ਥੱਲੇ ਵੀ ਬਹੁਤ ਹਾਲਾਤ ਨੇ। ਇੱਕੋ ਕਮਰਾ, ਇੱਕੋ ਕਮਰੇ 'ਚ ਰਸੋਈ ਆ, ਉਹੀ ਗੈਸਟ ਰੂਮ ਆ, ਉੱਥੇ ਹੀ ਪੈਂਦੇ ਨੇ। ਮੱਝ ਰੱਖੀ ਹੋਈ ਆ ਬਾਈ ਨੇ, ਸਾਰਾ ਕੁਝ ਮਤਲਬ ਕਿ ਉੱਥੇ ਹੀ ਹੈ। ਜੇ ਕਈ ਵਾਰ ਕੋਈ ਰਿਸ਼ਤੇਦਾਰ ਵੀ ਆਉਂਦਾ ਬਾਈ ਦੇ ਘਰੇ, ਉਹਨੂੰ ਵੀ ਕਿਤੇ ਨਾ ਕਿਤੇ ਇੱਕ ਵਾਰ ਰੱਖਣਾ ਔਖਾ ਹੋ ਜਾਂਦਾ ਸ਼ਾਇਦ ਬਾਈ, ਤਾਂ ਹੀ ਕੋਈ ਰਿਸ਼ਤੇਦਾਰ ਵੀ ਸ਼ਾਇਦ ਨਾ ਆਉਂਦੇ ਹੋਣ।
ਨਹੀਂ, ਰਿਸ਼ਤੇਦਾਰ ਤਾਂ ਐਂ ਨਾ, ਰਿਸ਼ਤੇਦਾਰਾਂ ਨੂੰ ਐਂ ਲੱਗਦਾ ਕਈ ਵਾਰੀ ਵੀ ਸਾਨੂੰ ਇਹ ਫੋਨ ਨਹੀਂ ਕਰਦਾ। ਮੈਂ ਤਾਂ ਨਹੀਂ ਫੋਨ ਕਰਦਾ ਵੀ ਹਾਂ ਵੀ ਬਹੁਤ ਮੁਸ਼ਕਿਲ ਆ।
ਵੀ ਰੱਖਾਂਗੇ ਕਿੱਥੇ।
ਮੇਰੇ ਪਹਿਲਾਂ ਮੈਂ ਪਲੇਅਰ ਨੂੰ ਲੈ ਕੇ ਨਹੀਂ ਆਉਂਦਾ ਸੀ ਉਰੇ, ਮੇਰੇ ਨਾਲ ਬਹੁਤ ਪਲੇਅਰ ਆਉਂਦੇ ਸੀਗੇ ਵੀ ਚੱਲ ਮੈਂ ਦੀਪੇ ਤੇਰੇ ਕੋਲੇ ਰਹਿਣਾ।
ਹੂੰ ਹੂੰ ਹੂੰ।
ਉਦੋਂ ਨਾ ਤਾਂ ਮੇਰੇ ਘਰੇ ਬਾਥਰੂਮ ਸੀ, ਹੈਂ, ਲੈਟਰਿੰਗ ਦਾ ਕੋਈ ਪ੍ਰਬੰਧ ਨਹੀਂ ਸੀ, ਅਤੇ ਉਹ ਮੈਂ ਫਿਰ ਐਂ ਟਾਲ ਦਿੰਦਾ ਸੀ ਉਹਨੂੰ ਪਲੇਅਰ ਨੂੰ ਵੀ ਮੈਂ ਬੇਸ਼ਰਮੀ ਤਾਂ ਐਂ ਵੀ ਮੈਨੂੰ ਐਂ ਆਉਂਦੀ ਸੀ ਵੀ ਯਾਰ ਮੈਂ ਇਹਨੂੰ ਕੀ ਕਹਿਣਗੇ ਇਹ ਵੀ ਯਾਰ ਤੂੰ ਖੇਡਦਾ ਇੰਨਾ ਵਧੀਆ ਅਤੇ ਘਰੇ ਕੁਛ ਹੈ ਨਹੀਂ।
ਅੱਛਾ। ਹੂੰ। ਆ ਬੇਸ਼ਰਮੀ ਆਉਂਦੀ ਸੀਗੀ ਵੀ ਯਾਰ ਕਿੱਥੇ ਰੱਖਾਂਗੇ। ਹੂੰ ਹੂੰ।
ਮੈਂ ਸੋਚਿਆ ਮੈਂ ਉਹਨੂੰ ਕਹਿ ਦਿੰਦਾ ਸੀ ਬਾਈ ਮੈਂ ਪਟਿਆਲੇ ਚੱਲਿਆ ਯਾਰ, ਮੈਂ ਦੋਸਤ ਕੋਲੇ ਰਹਿਣਾ ਯਾਰ। ਫਿਰ ਉੱਥੇ ਮੇਰੇ ਨਾਲ ਇੱਥੇ ਇੱਕ ਵਾਰੀ ਆਇਆ ਸੀ ਜਿਹੜਾ ਬੰਟੀ ਅਣਦਾਣਾ ਪੇਜ ਚਲਾਉਂਦਾ ਜਿਹੜਾ, ਉਹ ਆਇਆ ਸੀ ਮੇਰੇ ਨਾਲ।
ਅੱਛਾ। ਅੱਛਾ। ਹੂੰ ਹੂੰ
ਉਹ ਕਹਿੰਦਾ ਅਸੀਂ ਜੰਡਾਲਾ ਮੰਜ ਕੀ ਮੈਂ ਗਿਆ ਸੀ, ਉਹਦਾ ਸਨਮਾਨ ਸੀ।
ਹੂੰ
ਮੈਂ ਉਦੋਂ ਕਾਲਖ ਅਕੈਡਮੀ 'ਚ ਖੇਡਦਾ ਸੀ, ਆਪਣੀ ਟੀਮ ਐਂਟਰ ਤੀ ਉੱਥੇ, ਟੀਮ ਐਂਟਰ ਤੀ, ਮੈਂ ਰਹਿਣਾ ਸੀ ਕਲੱਬ 'ਚ।
ਹੂੰ ਹੂੰ
ਉਹ ਮੈਨੂੰ ਕਹਿਣ ਲੱਗਾ, ਕਹਿੰਦਾ ਮੈਨੂੰ ਕੱਲ੍ਹ ਨੂੰ ਮੇਰਾ ਪੇਪਰ ਆ ਬਾਈ ਯਾਰ, ਅਤੇ ਕਹਿੰਦਾ ਮੈਂ ਪਿੰਡ ਜਾਣਾ ਮੈਂ, ਅਤੇ ਮੈਨੂੰ ਅੱਗੇ ਮੈਂ ਉਰੇ ਤਾਂ ਵਗ ਜੂੰਗਾ ਪਾਤੜਾਂ, ਅਤੇ ਅੱਗੇ ਮੈਂ ਯਾਰ ਮੇਰਾ ਸਬੱਬ ਨਹੀਂ, ਮੇਰਾ ਸਿਸਟਮ ਖਰਾਬ ਆ ਇੱਧਰ ਰੋਡ ਰੂਡ, ਅਤੇ ਮੈਂ ਅੱਗੇ ਜਾ ਨਹੀਂ ਸਕਦਾ।
ਹੂੰ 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 ਹੂੰ
ਮੈਂ ਬੜੇ ਮਨ ਜੇ ਨਾਲ ਕਿਹਾ, ਮੈਂ ਚੱਲ ਯਾਰ ਤੂੰ ਗਰੀਬ ਬੰਦਾ ਆ, ਮੈਂ ਆਪਦੇ ਮਨ 'ਚ ਮੈਂ ਕਿਹਾ ਤੂੰ ਕੋਈ ਨਹੀਂ ਬੰਟੀ, ਕਹਿੰਦਾ ਮੈਂ ਤੇਰੇ ਕੋਲੇ ਰਹਿ ਲੈਣਾ।
ਹੂੰ ਹੂੰ ਹੂੰ
ਮੈਂ ਕਿਹਾ ਚੱਲ ਕੋਈ ਗੱਲ ਨਹੀਂ ਬਾਈ, ਤੂੰ ਰਹਿ ਜਾ, ਰਹਿ ਜਾ, ਕੋਈ ਗੱਲ ਨਹੀਂ।
ਹੂੰ
ਫਿਰ ਉਹ ਮੇਰੇ ਕੋਲੇ ਉਰੇ ਰਾਤ ਲਾ ਕੇ ਗਿਆ ਇੱਕ ਬੰਦਾ, ਇੱਕ ਹਰਿਆਣੇ ਦਾ ਮੁੰਡਾ ਸੀ, ਬਸ ਦੋ ਹੀ ਪਲੇਅਰ ਆਏ ਨੇ ਇਹ, ਹੋਰ ਨਹੀਂ ਕੋਈ ਆਇਆ ਉਰੇ।
ਹੂੰ। ਅੱਛਾ। ਹਾਂ।
ਬਾਕੀ ਤਾਂ ਬਾਹਰੋਂ ਹੀ ਇੱਥੇ ਬਸ ਚੜਾ ਕੇ ਲੈ ਜਾਂਦੇ ਸੀ ਗਏ।
ਮਜਬੂਰੀ ਕਰਕੇ ਮੋੜਨੇ ਪੈ ਗਏ ਬਾਰੇ। ਦਿਲ 'ਚ ਤਾਂ ਹੁੰਦਾ ਹੋਣਾ ਵੀ ਯਾਰ ਜੇ ਕਿਤੇ ਘਰ-ਬਾਰ ਵਧੀਆ ਹੁੰਦਾ ਤਾਂ ਮੈਂ ਨਾਲ ਰੱਖਦਾ।
ਮਜਬੂਰੀ ਬਸ ਐਂ ਆ ਵੀ ਹਾਂ ਨਾਲ ਰੱਖਦਾ ਹਾਂ ਬੈਠਦੇ ਉੱਠਦੇ ਤੈਨੂੰ ਪਤਾ ਹੀ ਹੈ ਫਿਰ ਪਲੇਅਰਾਂ ਦਾ ਹੁਣ ਹੈ।
ਹੂੰ ਹੂੰ ਹੂੰ
ਉਹਨੇ ਮੈਨੂੰ ਫੋਨ ਕਰਿਆ ਬੰਟੀ ਨੇ ਵੀ
ਹੂੰ। ਜੇ ਹੁਣ ਬਾਈ ਦੀਪਾ ਗਰਾਊਂਡਾਂ 'ਚ ਆ ਗਿਆ ਉਸ ਹਿਸਾਬ ਨਾਲ, ਪਹਿਲਾਂ ਸਭ ਤੋਂ ਪਹਿਲਾਂ ਘਰ ਪਾਉਂਗੇ?
ਹਾਂ ਪਾਵਾਂਗੇ ਘਰ, ਪਾ ਲਾਂਗੇ ਜੋ ਵੀ ਮਤਲਬ ਕਿ ਚਲੋ ਸਿਸਟਮ ਬਣ ਗਿਆ, ਪਾਵਾਂਗੇ ਘਰ।
ਹੂੰ ਹੂੰ
ਤੇ ਚਲੋ ਜੇ ਬਣ ਗਿਆ ਤਾਂ ਪਾ ਲਾਂਗੇ ਭਾਈ, ਜਿੰਨਾ ਫਿਰ ਜਿਵੇਂ ਬੈਠੇ ਤਾਂ ਹੈਗੇ ਹੀ ਆ।
ਹੂੰ। ਨਾ ਬਾਈ, ਮੇਰੀ ਸਾਰੇ ਪ੍ਰਮੋਟਰ ਵੀਰਾਂ ਨੂੰ ਬੇਨਤੀ ਆ, ਬਾਈ ਦੀ ਹੈਲਪ ਕਰਿਓ ਯਾਰ।
ਹੈਂ।
ਮੈਂ ਆਪਦੇ ਮੂੰਹੋਂ ਹੁਣ ਬਾਈ ਨੂੰ ਚਲੋ ਕਿੰਨਾ ਕੁ ਬੰਦਾ ਕਵੇ ਤੁਹਾਨੂੰ, ਸਾਰੇ ਤੁਸੀਂ ਸਿਆਣੇ ਹੋ, ਜਿੰਨੀ ਹੋ ਸਕਦਾ ਬਾਈ ਦੀ ਸਪੋਰਟ ਕਰਿਓ। ਤੇ ਜਿਹੜਾ ਮੈਂ ਦੇਖ ਰਿਹਾ ਬਾਈ, ਥੱਲੋਂ ਵੀ ਸਾਰਾ ਉਹ ਜਿਹੜਾ ਕੌਲਾ ਉਹ ਵੀ ਕੱਚਾ, ਜਿਹੜੀ ਆਊਟਲਾਈਨਿੰਗ ਉਹ ਵੀ ਕੱਚੀ ਆ।
ਹਾਂ, ਉਹ ਤਾਂ ਉੱਥੇ ਹੀ ਬਾਹਰੇ ਰੋਟੀ ਰੂਟੀ ਆਈ ਬਣਾ ਲੈਂਦੇ ਆ, ਇਹ ਆਪਣਾ ਹੀ ਪਰਿਵਾਰ ਹੀ ਆਈ ਜਾਣੀ ਕਿ ਆਪਣੀ ਘਰ ਨੇ ਇਹ ਚਾਰੇ ਘਰ ਆਪਣਾ।
ਅੱਛਾ, ਫਿਰ ਬਾਥਰੂਮ ਲੈਟਰਿੰਗ ਉਹ ਕਦੋਂ ਬਣਵਾਏ ਫਿਰ ਤੁਸੀਂ?
ਉਹ ਮੈਂ ਉਦੋਂ ਬਣਵਾਏ ਸੀ, ਮੈਂ ਪੱਟੀ ਵਾਲ ਖੇਡਿਆ ਸੀ ਟੂਰਨਾਮੈਂਟ 'ਤੇ, ਪੱਟੀ ਵਾਲ ਖੇਡਿਆ ਸੀ ਉਦੋਂ ਸੁਲਤਾਨ ਸੀਗਾ, ਸ਼ਮਸਪੁਰੀਆ ਸੁਲਤਾਨ ਅਤੇ ਜੋਧਪੁਰ ਚੀਮੇ ਵਾਲਾ ਕਾਕਾ ਰਣੀਆਂ ਦੜਬੇ ਵਾਲਾ।
ਹੂੰ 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 ਹੂੰ
ਅਸੀਂ ਚਾਰ ਬੰਦੇ ਮੈਨੂੰ ਲੱਗਦਾ ਉਹ 'ਚ ਖੇਡੇ ਸੀ ਝਨੇੜੀ ਦੀ ਟੀਮ 'ਚ।
ਹੂੰ
ਉੱਥੋਂ ਅਸੀਂ ਜਿੱਤ ਗਏ ਜੀ ਮੈਚ।
ਹੂੰ
3-4 ਹਜ਼ਾਰ ਮੇਰੇ ਕੋਲੇ ਪਹਿਲਾਂ ਪਿਆ ਸੀਗਾ, 4-5 ਹਜ਼ਾਰ ਮੈਨੂੰ ਉਹਨਾਂ ਨੇ 6-7 ਹਜ਼ਾਰ ਵਾਂਗੂ ਦੇ ਦਿੱਤੀ।
ਹੂੰ ਹੂੰ।
ਉਦੋਂ ਮੈਂ ਫਿਰ ਉਹ ਪਹਿਲਾ ਕੰਮ ਉਹੀ ਕਰਿਆ ਵੀ ਆ ਯਾਰ ਆਹ ਕਰ ਲਈਏ।
ਅੱਛਾ, ਵੀ ਯਾਰ ਕਈ ਵਾਰ ਆਉਣਾ ਪੈ ਜਾਂਦਾ, ਕੋਈ ਲਿਆਉਣਾ ਪੈ ਜਾਂਦਾ।
ਹਾਂ ਹਾਂ, ਕਈ ਵਾਰੀ ਜਵਾਕ ਵੀ ਔਖੇ ਹੁੰਦੇ ਸੀ ਘਰੇ ਨਾ, ਅਤੇ ਰੋਜ਼ ਰੋਜ਼ ਫਿਰ ਤੈਨੂੰ ਪਤਾ ਬਾਹਰ ਇੱਧਰ ਮਾਸੀ ਦਾ ਬਣਾਇਆ ਹੋਇਆ ਸੀਗਾ, ਉੱਥੇ ਵਗ ਜਾਂਦੇ ਸੀ ਪਹਿਲਾਂ ਚੱਲ।
ਹਾਂ। ਹੂੰ ਹੂੰ।
ਅਤੇ ਹੁਣ ਫਿਰ ਉਹ ਬੰਦਿਆਂ ਨੇ ਮੈਨੂੰ 1000 2000 ਵੱਧ ਦਿੱਤਾ।
ਅੱਛਾ, ਉਹ ਟਾਈਮ।
ਹਾਂ, ਦੱਸਿਆ ਨਹੀਂ ਮੈਂ ਉਹਨਾਂ ਨੂੰ ਵੈਸੇ, ਚੱਲ ਉਹਨਾਂ ਨੇ ਊਂ ਦੇ ਦਿੱਤਾ ਵੀ ਜੱਫੇ ਵਧੀਆ ਲਾਏ ਸੀ ਮੈਂ, ਵਧੀਆ ਖੇਡਿਆ ਸੀ ਮੈਂ।
ਹੂੰ ਹੂੰ ਹੂੰ। ਜੇ ਕਿਤੇ ਉਹ ਟਾਈਮਾਂ 'ਚ ਥੋੜ੍ਹਾ ਜਿਹੀ ਸਪੋਰਟ ਹੋ ਜਾਂਦੀ ਦੀਪੇ ਨੂੰ, ਕਿ ਜਿੱਡੀ ਗੇਮ ਸੀਗੀ, ਤਾਂ ਦੀਪਾ ਕੋਠੀ ਪਾ ਲੈਂਦਾ ਅੱਜ ਨੂੰ।
ਹਾਂ ਹਾਂ, ਪਾ ਲੈਂਦੇ, ਪਾ ਹੀ ਲੈਂਦੇ ਨੇ ਤਕਰੀਬਨ ਸਾਰੇ ਪਲੇਅਰ ਪਾ ਰਹੇ ਨੇ, ਕਿਉਂ ਪੈਸੇ ਆ ਜਾਂਦੇ ਨੇ ਚਾਰ, ਫਿਰ ਬਣੇ ਜਾਂਦਾ ਤਕਰੀਬਨ ਕੰਮ, ਹੈ ਨੀ।
ਹਾਂ। ਹੂੰ। ਹੁਣ ਦੇਖ ਕੇ ਐਂ ਲੱਗਦਾ ਵੀ ਯਾਰ
ਤਾਂ ਹੁਣ ਤਾਂ ਮੈਂ ਇੱਥੇ ਕਈ ਵਾਰੀ ਰੋਣ ਲੱਗ ਜਾਂਦਾ ਪਿਆ ਪਿਆ ਵੀ ਯਾਰ ਹੁਣ ਪੌੜੀਆਂ ਸਿਸਟਮ, ਕਈ ਵਾਰੀ ਇੱਥੋਂ ਡਿੱਗੇ ਜਵਾਕ, ਉਹ ਜ਼ਿਆਦੇ ਖੜਮੀਆਂ ਨੇ, ਮਿਸਤਰੀ ਇਹੀ ਜੀ ਬਣਾ ਕੇ, ਪੁਰਾਣਾ ਬਣਿਆ ਹੋਇਆ ਇਹ, ਅੱਜ ਤੋਂ 30 ਸਾਲ ਪਹਿਲਾਂ ਦੀ ਗੱਲ ਆ।
ਕਿਉਂ? ਜ਼ਿਆਦਾ ਉੱਚੀਆਂ ਖੜਮੀਆਂ ਪੌੜੀਆਂ ਨੇ। ਹਾਂ। ਅੱਛਾ।
ਹਾਂ, ਬਸ ਐਂ ਫਿਰ ਤੈਨੂੰ ਪਤਾ ਹੁਣ ਟਾਈਮ ਪਾਸ ਕਰ ਰਹੇ ਹਾਂ।
ਹੂੰ।
ਚਲੋ
ਨਹੀਂ, ਫਿਰ ਕੀ ਸੋਚਦੇ ਤੁਸੀਂ ਜਦੋਂ ਤੁਸੀਂ ਕਹਿ ਰਹੇ ਹੋ ਵੀ ਰੋਣ ਲੱਗ ਜਾਂਦੇ ਸੀ, ਕੀ ਸੋਚਦੇ ਸੀਗੇ?
ਸੋਚਦੇ ਤਾਂ ਐਂ ਸੀ ਵੀ ਯਾਰ ਜੇ ਮੰਨ ਲਾ ਤੂੰ ਸੱਟ ਨਾ ਲੱਗਦੀ ਜਾਂ ਹਟਦਾ ਨਾ, ਜਾਂ ਮੈਨੂੰ ਕੋਈ ਲੈ ਜਾਂਦਾ ਬਾਹਰ, ਜਾਂ ਮੈਨੂੰ ਕੋਈ ਰਿਸਪੌਂਸ ਦੇ ਦਿੰਦਾ ਵੀ ਮੈਨੂੰ, ਚੱਲ ਫਿਰ ਮੈਂ ਬਣਾ ਦਿੰਦਾ ਇਹ ਘਰ ਘੁਰ, ਵਧੀਆ ਬਣ ਜਾਂਦਾ।
ਹੂੰ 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 ਹੂੰ
ਹੁਣ ਰਿਸ਼ਤੇਦਾਰ ਵੀ ਨਹੀਂ ਆਉਂਦੇ ਹੈਗੇ।
ਹੂੰ।
ਉਹ
ਫਿਰ ਭੱਠੇ ਤੇ ਲੱਗ ਕੇ ਤਾਂ ਨਹੀਂ ਬਾਈ ਬਣਨਾ ਸੀਗਾ।
ਭੱਠੇ 'ਤੇ ਤਾਂ ਕਿੱਥੇ, ਉੱਥੇ ਦਾ ਇਹ ਘਰ ਦਾ ਹੀ ਖਰਚ ਚੱਲਦਾ ਉਹਦੇ ਨਾਲ ਤਾਂ, ਉਹਦੇ ਨਾਲ ਨਹੀਂ ਕੁਛ ਬਣ ਸਕਦਾ।
ਹੂੰ
ਉਹ ਤਾਂ ਇੱਕ ਐਂ ਆ ਵੀ ਬਸ ਤੁਸੀਂ 400 ਰੁਪਇਆ ਤੁਹਾਡਾ ਖਰਚ ਘਰ ਦਾ ਡੇਲੀ ਦਾ ਹੁੰਦਾ, ਹਰ ਇੱਕ ਪਰਿਵਾਰ ਦਾ 300-400 ਰੁਪਏ ਦਾ ਡੇਲੀ ਦਾ ਖਰਚ ਹੈ।
ਹੂੰ ਹੂੰ ਹੂੰ।
ਕੋਈ ਵੀ ਬੰਦਾ, ਚਾਹੇ ਗਰੀਬ ਆ ਚਾਹੇ ਕੋਈ ਅਮੀਰ ਆ, ਚਾਰ ਪੰਜ, ਹਾਂ ਹਾਂ, ਉਹ ਜਾਣੀ ਕਿ ਉਹਦੇ ਨਾਲ ਤਾਂ ਉਹੀ ਸਰਕਲ ਚੱਲਦਾ, ਉਹਦੇ ਨਾਲ ਐਡਾ ਕੋਈ ਮੈਟਰ ਨਹੀਂ ਹੈਗਾ ਉਹਦਾ।
ਜੇ ਅਮੀਰ ਆ, ਹਾਂ, ਚਾਹ ਗੁੜ ਤਾਂ ਹਰੇਕ ਨੂੰ ਚਾਹੀਦਾ।
ਉਹ ਤਾਂ ਇੱਕ ਐਂ ਆ ਵੀ ਚਲੋ ਬਸ ਠੀਕ ਆ, ਆਪਾਂ ਘਰੇ ਤੋਂ ਬਾਗੇ ਅਤੇ 400-500 ਰੁਪਈਆ ਜੋ 400 ਤੇ ਜਿਹੜਾ ਵੀ ਬਣ ਗਿਆ ਠੀਕ ਆ, ਐਵੇਂ ਹੁੰਦਾ।
ਹੂੰ ਹੂੰ ਹੂੰ
ਉਹਦੇ ਨਾਲ ਕੋਈ ਐਡਾ ਪੈਸਾ ਨਹੀਂ ਇਕੱਠਾ ਹੁੰਦਾ।
ਹੂੰ।
ਇਹ ਤਾਂ ਥੱਲੋਂ ਨਹੀਂ।
ਕਰਦਾ। ਤੇ ਜੇ ਤੁਸੀਂ ਹੁਣ ਰੱਬ ਕਰੇ ਚਲੋ ਜਲਦੀ ਜਲਦੀ ਗਰਾਊਂਡਾਂ 'ਚ ਦੁਬਾਰਾ ਵਾਪਸ ਹੀ ਕਰੋ ਤੁਸੀਂ। ਤੇ ਬਾਈ ਤੁਸੀਂ ਦੇਖ ਸਕਦੇ ਹੋ ਬਾਈ ਦੇ ਹਾਲਾਤ ਕੀ ਨੇ। ਦੂਜੀ ਗੱਲ ਬਾਈ, ਜਦੋਂ ਬੰਦਾ ਇਹਨਾਂ ਹਾਲਾਤਾਂ 'ਚੋਂ ਲੰਘ ਰਿਹਾ ਹੋਵੇ, ਉਹ 'ਚ ਜਜ਼ਬਾ ਵੀ ਦੁੱਗਣਾ ਹੁੰਦਾ। ਜੇ ਅੱਜ ਦੀਪੇ ਬਾਈ ਨੂੰ ਗਰਾਊਂਡ ਮਿਲ ਜਾਣ।
ਹਾਂ, ਆਪਾਂ ਕੋਈ ਗੱਲ ਨਹੀਂ, ਮਿਹਨਤ ਕਰਾਂਗੇ ਪੂਰੀ। ਮਿਹਨਤ ਤਾਂ ਮੇਰੀ ਪੂਰੀ ਹੀ ਆ, ਮਿਹਨਤ ਮੁਹਨਤ ਵਾਲੀ ਕੋਈ ਘਾਟ ਨਹੀਂ ਹੈਗੀ ਉੱਥੇ।
ਸਰੀਰ ਤਾਂ ਫਿੱਟ ਆ ਲਗਭਗ, ਬਸ ਐ ਵੀ
ਸਰੀਰ ਤਾਂ ਫਿੱਟ ਹੈ, ਬਸ ਉਦਾਂ ਹੀ ਬਸ ਮਾੜਾ ਮੋਟਾ ਐਂ ਵੀ ਸੈਟਿੰਗ ਕਰਨ ਵਾਲੀ ਆ ਸਰੀਰ ਦੀ।
ਖੁਰਾਕ ਚਾਹੀਦੀ ਆ। ਹਾਂ। ਹੂੰ
ਊਂ ਤਾਂ ਛਾਂਟਿਆ ਪਿਆ ਸਰੀਰ, ਜਮੀ ਕੋਈ ਚੱਕਰ ਨਹੀਂ ਹੈਗਾ ਸਰੀਰ ਤੇ ਕੋਈ ਫਾਲਤੂ ਮਾਸ।
ਹੂੰ ਹੂੰ
ਪਹਿਲਾਂ ਵੀ ਕਮੈਂਟਰੀ ਵਾਲੇ ਬੋਲਦੇ ਰਹੇ ਨੇ ਵੀ ਕੋਈ ਫਾਲਤੂ ਮਾਸ ਨਜ਼ਰ ਨਹੀਂ ਆ ਰਿਹਾ ਮੁੰਡੇ ਦੇ।
ਹੂੰ ਦੀਪੇ ਦੇ।
ਹਾਂ, ਬਹੁਤ ਸਰੀਰ ਫਿੱਟ ਸੀਗਾ।
ਹੂੰ, ਠੀਕ ਹੈ।
ਹਾਂ, ਫੁੱਲ ਫਿੱਟ ਰੱਖਿਆ ਸਰੀਰ ਪੱਖੋਂ ਹੀ। ਮੈਂ ਸਾਰੇ ਹੀ ਸਰੀਰ ਤੇ ਲਾਏ ਨੇ ਅੱਜ ਤੱਕ, ਜੋ ਵੀ ਕਮਾਇਆ ਮੈਂ ਸਰੀਰ ਤੇ ਹੀ ਲਾਇਆ।
ਹੂੰ ਹੂੰ।
ਬਾਕੀ ਉਰਾਂ ਮੈਂ।
ਅੱਛਾ, ਮੈਨੂੰ ਇੱਕ ਨਾ ਗੱਲ ਯਾਦ ਆ ਗਈ, ਬਹੁਤ ਬੰਦੇ ਜਿਹੜੇ ਫੋਨ ਕਰ ਰਹੇ ਨੇ, ਮੈਸੇਜ ਕਰ ਰਹੇ ਨੇ, ਉਹ ਕਹਿ ਰਹੇ ਸੀ ਵੀ ਦੀਪੇ ਬਾਈ ਦਾ ਘਰ ਦਿਖਾਓ।
ਅੱਛਾ ਬਾਈ,
ਉਹ ਨਾਲ ਨਾਲ ਇਹ ਵੀ ਗੱਲ ਕਰ ਰਹੇ ਨੇ ਕਿ ਕਿਤੇ ਦੀਪਾ ਕੋਈ ਨਸ਼ਾ ਤਾਂ ਨਹੀਂ ਕਰਦਾ ਵੀ, ਕਿਉਂਕਿ ਦੇਖੋ ਜ਼ਿਆਦਾਤਰ ਕਬੱਡੀ ਵਾਲੇ ਜਦੋਂ ਕਈ ਵਾਰ ਬੰਦਾ ਡਾਊਨਫਾਲ ਦੇਖ ਕੇ ਕਹਿ ਦਿੰਦਾ ਵੀ ਯਾਰ ਬੰਦਾ ਗਲਤ ਕੰਮਾਂ 'ਚ ਪੈ ਗਿਆ, ਹੁਣ ਆਪਦੇ ਕੰਮਾਂ ਕਰਕੇ ਜਿਹੜਾ ਡਾਊਨ ਹੋਇਆ।
ਨਾ ਨਾ ਬਾਈ, ਆਪਾਂ
ਤੁਸੀਂ ਹੁਣ ਕੈਮਰੇ ਮੂਹਰੇ ਦੱਸ ਦਿਓ, ਕੋਈ ਨਸ਼ਾ ਪੱਤਾ ਕਰਦੇ ਸੀ ਤੁਸੀਂ?
ਠੀਕ ਹੈ ਗੱਲ। ਨਹੀਂ ਬਾਈ, ਦੇਖੋ ਜੀ, ਮੈਂ ਨਸ਼ਾ ਪੱਤਾ ਕੀ, ਮੈਂ ਕੋਈ ਨਸ਼ਾ ਪੱਤਾ ਨਹੀਂ ਕਰਦਾ।
ਹੂੰ
ਤੁਸੀਂ ਮੰਨ ਲਾ ਵੀ ਆਪਣੇ ਗੁਆਂਢ 'ਚ, ਆਪਣੇ ਪਿੰਡ 'ਚ ਮੈਂ ਲੋਕ ਉੱਦਾਂ ਪੈਗ ਵੀ ਲਾ ਲੈਂਦੇ ਨੇ, ਮੈਂ ਤਾਂ ਪੈਗ ਵੀ ਨਹੀਂ ਲਾਉਂਦਾ।
ਹੂੰ। ਅੱਛਾ।
ਪੈਗ ਕਿੱਥੋਂ ਲਾਵਾਂਗੇ? 300 ਰੁਪਏ ਤਾਂ ਤੈਨੂੰ 400 ਤਾਂ ਬਣਦਾ ਮੈਨੂੰ।
ਹੂੰ।
ਉਹੀ ਮੈਨੂੰ ਫੋਨ ਕਰ ਦਿੰਦੇ ਨੇ ਜਵਾਕ, ਡੈਡੀ ਆ ਮੁੱਕ ਗਿਆ, ਆ ਲਿਆਈ।
ਆ ਲਿਆਈ, ਆ ਲਿਆਈ, ਹਾਂ।
ਐਦਾਂ ਨਹੀਂ ਪਤਾ ਜਵਾਕ ਕਹਿ ਦੇਣ ਸ਼ਾਮ ਨੂੰ ਡੈਡੀ ਕੁਲਚੇ ਲਿਆਈ।
ਹੂੰ।
ਹੈਂ, ਉਹ ਮੈਟਰ ਨਹੀਂ ਹੈਗਾ ਇਹ। ਪਹਿਲਾਂ ਵੀ ਨਹੀਂ ਮੈਂ ਤਾਂ ਪੀਂਦਾ ਸੀ।
ਜਦੋਂ ਪੈਸੇ ਹੁੰਦੇ ਸੀ।
ਮੈਂ ਕਾਲਖ ਕਲੱਬ 'ਚ ਰਹਿੰਦਾ ਰਿਹਾ, ਮੈਂ ਉਦੋਂ ਚਿਕਨ ਵੀ ਨਹੀਂ ਖਾਂਦਾ ਸੀ।
ਅੱਛਾ।
ਹਾਂ, ਉਹ ਵੀ ਮੈਨੂੰ ਉੱਥੇ ਧੱਕੇ ਨਾਲ ਕਹਿੰਦੇ ਨਾ ਨਾ ਤੂੰ ਬੋਡੀ ਸਹੀ ਰੱਖੂਗਾ ਐ।
ਠੀਕ।
ਮੈਂ ਉੱਦਾਂ ਪ੍ਰੋਟੀਨ ਪ੍ਰਾਟੀਨ ਲੈ ਲੈਂਦਾ ਸੀ, ਪਰ ਐਦਾਂ ਨਹੀਂ ਦਾਰੂ ਦੂਰੂ ਨਾ ਨਾ ਜੀ।
ਹੂੰ ਹੂੰ
ਇਹ ਦਾਰੂ ਦੂਰੂ ਤੋਂ ਜਾਂ ਹੋਰ ਨਸ਼ੇ ਪੱਤਿਆਂ ਤੋਂ ਤਾਂ ਮੈਂ ਬਹੁਤ ਰਹਿਤ ਹਾਂ।
ਹੂੰ ਹੂੰ
ਮੰਨ ਲਾ ਮੈਨੂੰ ਸੋਚ ਸੀਗੀ ਵੀ ਯਾਰ ਆਪਣੇ ਬੱਚੇ ਨਾਲ ਜਾਣਾ, ਆਪਾਂ ਤਾਂ ਚੱਲ ਕੋਈ ਗੱਲ ਨਹੀਂ, ਕੰਮ ਕਰ ਲਾਂਗੇ।
ਹੂੰ ਹੂੰ। ਬਾਈ ਜਿਹਨੂੰ ਸੋਚ ਹੁੰਦੀ ਹੈ, ਨਹੀਂ ਤਾਂ ਤੁਸੀਂ ਐਡੇ ਮੰਨ ਲਓ ਐਡੇ ਬੜੇ ਸਟਾਰ ਬਣ ਕੇ ਬਾਅਦ ਚੋਂ ਨੀਚੇ ਆਉਣਾ ਬਹੁਤ ਦੁੱਖ ਦੀ ਗੱਲ ਹੁੰਦੀ ਆ।
ਹਾਂ
ਬੰਦਾ ਨਸ਼ਿਆਂ ਦਾ ਸਹਾਰਾ ਲੈ ਲੈਂਦਾ ਇਹੋ ਜਿਹੇ ਟਾਈਮ, ਜਾਂ ਜਮੀ ਬੰਦਾ ਖਤਮ ਹੋ ਜਾਂਦਾ।
ਹਾਂ,
ਤੁਸੀਂ ਫਿਰ ਵੀ ਆਪਣੇ ਜਵਾਕ ਪਾਲ ਰਹੇ ਹੋ।
ਬਹੁਤ ਦੇਖੇ ਨੇ ਮੈਂ ਪਲੇਅਰ ਜਿਹੜੇ ਹੁਣ ਮੰਨ ਲਾ ਵੀ ਜਿਹੜੇ ਸਟਾਰ ਸੀਗੇ, ਹਟ ਗਏ ਉਹ, ਜਾਂ ਕੋਈ ਗਲਤ ਲਾਈਨ 'ਚ ਵਗ ਗਏ, ਕੋਈ ਦਾਰੂ ਪੀਣ ਲੱਗ ਗਿਆ, ਕੋਈ ਜਾਂ ਭਾਈ ਚਿੱਟਾ ਪੀਣ ਲੱਗ ਗਿਆ।
ਹੂੰ ਹੂੰ ਹੂੰ
ਪਰ ਨਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਆਪਣੇ 'ਚ।
ਹੂੰ
ਇੱਦਾਂ ਦਾ ਮਤਲਬ ਕਿ ਤੁਸੀਂ ਚਾਹੇ ਮੇਰਾ ਬਲੱਡ ਟੈਸਟ ਕਰਾ ਲਓ, ਆਪਾਂ ਦਾਅਵੇ ਨਾਲ ਕਹਿ ਸਕਦੇ ਹਾਂ, ਚਾਹੇ ਅੱਜ ਕਰਾ ਲਓ, ਚਾਹੇ ਕਦੋਂ ਹੀ ਮਰਜ਼ੀ ਕਰਾ ਲਓ।
ਹੂੰ।
ਐ ਨਹੀਂ ਕੋਈ ਵੀ ਮੈਂ ਹੁਣ ਕਹਿ ਰਿਹਾ, ਜਦੋਂ ਮਰਜ਼ੀ ਕਰਾ ਲਓ, ਨਸ਼ੇ ਪੱਤਿਆਂ ਤੋਂ ਤਾਂ ਬਹੁਤ ਰਹਿਤਾ।
ਅੱਛਾ।
ਹਾਂ, ਇਹ ਕਿਰਪਾ ਬਾਬੇ ਨਾਨਕ ਦੀ, ਇਹ ਤੋਂ ਤਾਂ ਆਪਾਂ ਬਹੁਤ ਦੂਰ।
ਵੀਰੇ, ਜਿਹੜੇ ਆਪਣੀ ਹੁਣ ਵੀਡੀਓ ਦੇਖ ਰਹੇ ਨੇ ਜਾਂ ਤੁਹਾਨੂੰ ਸਪੋਰਟ ਕਰ ਰਹੇ ਨੇ, ਫੋਨ ਆ ਰਹੇ ਨੇ ਤੁਹਾਨੂੰ, ਕੀ ਕਹਿਣਾ ਚਾਹੁੰਦੇ ਹੋ ਉਹ ਵੀਰਾਂ ਨੂੰ?
ਹਾਂਜੀ। ਹਾਂ ਬਾਈ, ਉਹਨਾਂ ਦਾ ਧੰਨਵਾਦ ਆ, ਆਪਾਂ ਧੰਨਵਾਦ ਕਰਦੇ ਹਾਂ।
ਹਾਂਜੀ।
ਠੀਕ ਆ, ਜੋ ਵੀ ਆਪਣੇ ਕਬੱਡੀ ਵਾਲੇ ਮੁੰਡੇ ਗਏ ਹੋਏ ਨੇ ਬਾਹਰ ਹਨੀ, ਵਿਦੇਸ਼ਾਂ 'ਚ ਬੈਠੇ ਨੇ ਤੇ ਕੁਛ NRI ਹੋਰ ਵੀ ਨੇ, ਤੇ ਉਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ ਵੀ ਜਿਹੜੇ ਬੰਦਿਆਂ ਨੇ ਵੀ ਬੱਚੇ ਬੱਚੇ ਨੇ, ਇੱਕ ਕਿਸੇ ਬੰਦੇ ਨੇ 10 ਪਾਏ ਨੇ, ਆਪਾਂ ਨੂੰ 5 ਪਾਏ ਨੇ, ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਹੂੰ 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 ਹੂੰ।
ਠੀਕ ਹੈ, ਆਪਾਂ ਬਾਈ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਤਾਂ ਦੋਸਤੋ, ਇਹ ਸੀ ਦੀਪਾ ਬਾਈ, ਤੁਸੀਂ ਸਾਰੇ ਜਾਣਦੇ ਹੋ। ਆ ਪਿਛਲੀਆਂ ਟਰੋਫੀਆਂ ਗਵਾਹ ਨੇ ਬਾਈ ਦੀ ਮਿਹਨਤ ਦਾ, ਬਾਈ ਦੀ ਖੇਡ ਦਾ। ਇਹ ਸਾਰੀਆਂ ਟਰੋਫੀਆਂ ਜਿਹੜੀਆਂ ਗਵਾਹੀ ਭਰਦੀਆਂ ਨੇ। ਉਹ ਫੋਟੋ ਦੇਖ ਸਕਦੇ ਹੋ ਪਿੱਛੇ, ਬੈਸਟ ਦੇਖ ਸਕਦੇ ਹੋ। ਬਾਈ ਕਹਿੰਦਾ ਹਲੇ ਅੱਧੀਆਂ ਟਰੋਫੀਆਂ ਤਾਂ ਰਿਸ਼ਤੇਦਾਰ ਲੈ ਗਏ। ਤਾਂ ਦੋਸਤੋ, ਇਹ ਜੈਨੂਅਨ ਜਿਹੜਾ ਪਲੇਅਰ ਸੀਗਾ, ਜੈਨੂਅਨ ਤਰੀਕੇ ਨਾਲ ਜਿਹੜਾ ਗਰੀਬੀ 'ਚ ਫਸ ਗਿਆ ਤੇ ਗਰੀਬੀ ਦੀ ਮਾਰ ਕਰਕੇ ਬਾਈ ਦਬ ਗਿਆ। ਜਿਹੜੇ ਵੀਰ ਮੈਸੇਜ ਕਰ ਰਹੇ ਸੀਗੇ ਕਿ ਬਾਈ ਫੇਕ ਨਾ ਹੋਵੇ ਕੁਛ, ਤਾਂ ਉਹ ਬਾਈ ਸਾਰੇ ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ। ਬਾਈ ਦੀ ਵੱਧ ਤੋਂ ਵੱਧ ਸਪੋਰਟ ਕਰਿਓ ਜਿੰਨੀ ਕੁ ਹੋ ਸਕਦਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਜਿਹੜੇ ਵੀਰ ਮੇਰੀ ਵੀਡੀਓ ਨੂੰ ਦੇਖ ਰਹੇ ਨੇ, ਤੁਹਾਡੇ ਇਲਾਕੇ 'ਚ ਜਾਂ ਤੁਹਾਡੇ ਕਿਸੇ ਰਿਸ਼ਤੇਦਾਰੀ 'ਚ ਦੀਪੇ ਬਾਈ ਵਾਂਗੂ ਕੋਈ ਵਧੀਆ ਪਲੇਅਰ, ਵਧੀਆ ਸਟੋਰੀ ਤੇ ਕਿਸੇ ਮਜਬੂਰੀ ਕਰਕੇ ਘਰੇ ਬੈਠਿਆ ਹੋਵੇ ਜਾਂ ਟੌਪ ਦਾ ਪਲੇਅਰ ਹੋਵੇ, ਤਾਂ ਸਾਡੇ ਨਾਲ ਸੰਪਰਕ ਕਰਿਓ, ਅਸੀਂ ਉਹਨਾਂ ਦੀ ਵੀਡੀਓ ਜ਼ਰੂਰ ਬਣਾਵਾਂਗੇ। ਤਾਂ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਵਿੱਚ, ਉਹਨਾਂ ਲਈ ਧੰਨਵਾਦ।